ਇਹ ਯੂਨੀਵਰਸਿਟੀ ਉਹਨਾਂ ਦੇ ਹੱਥ ਲੱਗ ਚੁੱਕੀ ਹੈ। ਇੱਥੋਂ ਦੀ ਵਾਈਸ ਚਾਂਸਲਰ ਉਹਨਾਂ ਦੀ ਹੈ, ਇੱਥੋਂ ਦੇ ਪ੍ਰੋਫੈਸਰ ਬਹੁਤੇ ਵਿਭਾਗਾਂ ਦੇ ਉਹਨਾਂ ਦੇ ਨੇ, ਕੱਛਾਧਾਰੀ ਨੇ। ਇਹ ਤਾਂ ਬਸ ਅਫੀਸ਼ੀਅਲੀ ਸਾਡਾ ਨਾਂ ਕੱਟਣ ਲੱਗੇ ਸੀ ਕਿ ਪੰਜਾਬ ਦੀ ਕੋਈ ਵੀ ਦਾਅਵੇਦਾਰੀ ਨਹੀਂ, ਇਹ ਯੂਨੀਵਰਸਿਟੀ ਕੇਂਦਰ ਦੀ ਬਣ ਚੱਲੀ ਹੈ, ਕੇਂਦਰ ਦੀ। ਬਾਕੀ ਇਹਦੇ ਅੰਦਰ ਤਾਂ ਆਰਐਸਐਸ ਹੀ ਬੈਠੀ ਹੋਈ ਹੈ। ਆਰਐਸਐਸ ਦਾ ਇੱਕ ਨਿਸ਼ਾਨਾ ਹੈ ਕਿ ਇਸ ਖਿੱਤੇ ਦੇ ਵਿੱਚ ਨਵਾਂ ਨਾਗਪੁਰ ਉਹ ਬਣਾਉਣਾ ਚਾਹੁੰਦੇ ਆ, ਤੇ ਉਹਨਾਂ ਨੇ ਇਸ ਯੂਨੀਵਰਸਿਟੀ ਨੂੰ ਆਪਣਾ ਨਿਸ਼ਾਨਾ ਚੁਣਿਆ ਸੀ ਵੀ ਇੱਥੇ ਨਵਾਂ ਨਾਗਪੁਰ ਬਣਾਵਾਂਗੇ, ਇੱਥੇ ਗੱਲਬਾਤ ਅਸੀਂ ਆਪਣੇ ਫਲਸਫੇ ਦੀ ਕਰਾਂਗੇ, ਦੂਜੀਆਂ ਕੌਮਾਂ ਦੇ ਕਲਚਰ ਨੂੰ ਕਿਵੇਂ ਪੋਲਿਊਟ ਕਰਨਾ, ਦੂਜੀਆਂ ਕੌਮਾਂ ਦੀ ਭਾਸ਼ਾ ਨੂੰ ਕਿਵੇਂ ਪੋਲਿਊਟ ਕਰਨਾ, ਦੂਜੀਆਂ ਕੌਮਾਂ ਦੇ ਧਰਮ ਨੂੰ ਕਿਵੇਂ ਪੋਲਿਊਟ ਕਰਨਾ। ਇਹ ਸਾਰਾ ਕੁਝ ਯੂਨੀਵਰਸਿਟੀਆਂ ਦੇ ਵਿੱਚੋਂ ਹੀ ਹੁੰਦਾ ਵਾ। ਯੂਨੀਵਰਸਿਟੀ ਜਿਸ ਖਿੱਤੇ ਦੇ ਵਿੱਚ ਹੋਵੇ, ਉੱਥੋਂ ਦੀ ਉਹ ਗਾਰਡੀਅਨ ਤੇ ਕਸਟੋਡੀਅਨ ਹੁੰਦੀ ਹੈ ਕਲਚਰ ਦੀ, ਲੈਂਗੁਏਜ ਦੀ ਤੇ ਰਿਲੀਜਨ ਦੀ। ਤੇ ਜਦੋਂ ਯੂਨੀਵਰਸਿਟੀ ਕਿਸੇ ਦੇ ਕੰਟਰੋਲ 'ਚ ਚਲੀ ਜਾਵੇ, ਦੇਖੋ ਟੌਪ ਇੰਸਟੀਟਿਊਸ਼ਨ ਆ ਕਿਸੇ ਵੀ ਸੂਬੇ ਦੀਆਂ, ਵੱਖ-ਵੱਖ ਚੀਜ਼ਾਂ ਜਿਵੇਂ ਪਾਣੀ ਹੋ ਗਿਆ, ਜ਼ਮੀਨ ਹੋ ਗਈ, ਉਦਯੋਗਿਕ ਸੈਕਟਰ ਹੋ ਗਿਆ, ਉਹ ਸਾਰੀਆਂ ਚੀਜ਼ਾਂ ਉਨਾ ਮਾਇਨੇ ਨਹੀਂ ਰੱਖਦੀਆਂ ਜਿੰਨਾ ਇੱਕ ਵਿੱਦਿਅਕ ਅਦਾਰਾ ਜਿਹੜਾ ਉਹ ਮਾਇਨੇ ਰੱਖਦਾ, ਜਿੰਨਾ ਯੂਨੀਵਰਸਿਟੀ ਮਾਇਨੇ ਰੱਖਦੀ। ਕਿਉਂਕਿ ਕਾਲਜ ਨਾ ਹੋਵੇ ਤੇ ਨੌਲੇਜ ਨਹੀਂ ਹੁੰਦੀ, ਤੇ ਯੂਨੀਵਰਸਿਟੀ ਨਾ ਹੋਵੇ ਤੇ ਪਰਸਨੈਲਿਟੀ ਨਹੀਂ ਹੁੰਦੀ। ਬੰਦਾ ਆਪਣੀ ਪਛਾਣ, ਆਪਣੀ ਪਰਸਨੈਲਿਟੀ, ਜਿਹੜਾ ਵਿਅਕਤੀਤਵ ਆ, ਉਹ ਯੂਨੀਵਰਸਿਟੀਆਂ ਦੇ ਵਿੱਚ ਆ ਕੇ ਘੜਦਾ ਆ। ਤੇ ਅੱਜ ਸਾਡੇ ਵਿਅਕਤੀਤਵ ਨੂੰ, ਸਾਡੀ ਪਰਸਨੈਲਿਟੀ ਨੂੰ, ਸਾਡੇ ਬਿਹੇਵੀਅਰ ਨੂੰ ਕੰਟਰੋਲ ਕਰਨ ਵਾਲੀ ਜਿਹੜੀ ਐਜੂਕੇਸ਼ਨ ਆ, ਉਹਨੂੰ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ। ਯੂਨੀਵਰਸਿਟੀਆਂ ਦੇ ਵਿੱਚ ਘੁਸਪੈਠ, ਜੇ ਅੱਜ ਪੰਜਾਬ ਦੇ ਲੋਕ ਨਾ ਆਉਂਦੇ ਤੇ ਤੁਸੀਂ ਇਹਨਾਂ ਪਾਰਕਾਂ ਦੇ ਵਿੱਚ ਆਰਐਸਐਸ ਦੀਆਂ ਪਰੇਡਾਂ ਦੇਖਿਆ ਕਰਨੀਆਂ ਸੀ ਵੀ ਉਹਨਾਂ ਨੇ ਮੋਢੇ ਤੇ ਰੱਖ ਕੇ ਡਾਂਗ ਤੇ ਕੱਛਾ ਪਾ ਕੇ, ਨਿੱਕਰ ਪਾ ਕੇ ਇੱਥੇ ਤੁਰੇ ਫਿਰਨਾ ਸੀ। ਤੇ ਅੱਜ ਤੁਸੀਂ ਨਿਹੰਗ ਸਿੰਘ ਵੇਖ ਰਹੇ ਹੋ, ਕਿੱਡੇ ਕਿੱਡੇ ਤਕੜੇ ਸਲੋਤਰ ਨੇ।